ਇਹ ਪੰਜਾਬ ਦੇ ਹਾਲਾਤ ਕੀ ਹੋ ਰਹੇ ਨੇ? ਪੰਜਾਬ 'ਚ ਅੱਜ ਵਾਪਰੀ ਇਸ ਘਟਨਾ ਨੇ ਚਾਰ ਚੁਫੇਰੇ ਵੱਡੀ ਚਰਚਾ ਛੇੜ ਦਿੱਤੀ ਹੈ, ਕਿਉਂਕਿ ਅੰਮ੍ਰਿਤਸਰ ਦੇ ਦਬੁਰਜੀ ਦੇ ਵਿੱਚ ਇੱਕ NRI ਦੇ ਘਰ ਅੱਜ ਦਿਨ ਦੀਵੀ ਸ਼ਰੇਆਮ ਬੇਖੌਫ ਹੋ ਕੇ ਕੁਝ ਵਿਅਕਤੀ ਹਥਿਆਰਾਂ ਸਮੇਤ ਦਾਖਲ ਹੁੰਦੇ ਨੇ। ਪੂਰੇ ਘਰ ਦੇ ਵਿੱਚ ਕੈਮਰੇ ਵੀ ਲੱਗੇ ਹੋਏ ਸੀ ਔਰ ਫਿਰ ਉਹ ਫਾਇਰਿੰਗ ਕਰਦੇ ਨੇ, ਗੋਲੀਆਂ ਚਲਾਉਂਦੇ ਨੇ ਤੇ ਉਸ ਵਿਅਕਤੀ ਨੂੰ ਗੋਲੀਆਂ ਮਾਰ ਕੇ ਸ਼ਰੇਆਮ ਬੇਖੌਫ ਉੱਥੋਂ ਫਰਾਰ ਹੋ ਜਾਂਦੇ ਨੇ। ਘਟਨਾ ਕੀ ਹੈ? ਇੱਕ NRI ਹੈ ਸੁਖਚੈਨ ਸਿੰਘ, ਜਿਹੜਾ ਕਿ ਪਹਿਲਾਂ ਫੋਰਨ ਰਹਿੰਦਾ ਸੀਗਾ ਤੇ ਕੁਝ ਟਾਈਮ ਤੋਂ ਉਹ ਆਪਣੇ ਦੇਸ਼ ਆ ਕੇ ਵਾਪਸ ਅੰਮ੍ਰਿਤਸਰ ਦੇ ਪਿੰਡ ਦਬੁਰਜੀ ਦੇ ਵਿੱਚ ਰਹਿਣ ਲੱਗ ਪਿਆ। ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਔਰ ਜਿਹੜੀ ਵੀਡੀਓ ਆਈ ਹੈ, ਕਿਉਂਕਿ ਉਹਦੇ ਘਰ ਦੇ ਵਿੱਚ ਚਾਰ ਚੁਫੇਰੇ CCTV ਕੈਮਰੇ ਲੱਗੇ ਹੋਏ ਨੇ, ਬਾਹਰ ਦਰਵਾਜ਼ੇ ਤੇ ਵੀ ਲੱਗਾ, ਘਰੇ ਵੀ ਲੱਗੇ ਨੇ ਔਰ ਸਾਰੇ ਕੈਮਰਿਆਂ ਦੀਆਂ ਵੀਡੀਓ ਆ ਚੁੱਕੀਆਂ ਨੇ। ਤੇ ਵੇਖ ਕੇ ਹੈਰਾਨੀ ਹੁੰਦੀ ਹੈ ਯਾਰੋ ਵੀ ਇੱਥੋਂ ਤੱਕ ਪੰਜਾਬ ਦਾ ਮਾਹੌਲ ਆ ਬਣ ਗਿਆ। ਵੇਖੋ, ਦੋ ਵਿਅਕਤੀ ਜਿਨ੍ਹਾਂ ਨੇ ਸਿਰ ਦੇ ਉੱਪਰ ਪੱਗਾਂ ਬੰਨ੍ਹੀਆਂ ਹੋਈਆਂ ਨੇ ਔਰ ਉਹ ਹਥਿਆਰਾਂ ਸਮੇਤ ਉਹਦੇ ਘਰ ਦੇ ਵਿੱਚ ਦਾਖਲ ਹੁੰਦੇ ਨੇ। ਉਹਨਾਂ ਨੇ ਮੂੰਹ ਵੀ ਬੰਨ੍ਹੇ ਨਹੀਂ ਹੋਏ, ਦਾਖਲ ਹੁੰਦੇ ਆ ਸ਼ਰੇਆਮ ਤੇ ਫਿਰ ਜਾ ਕੇ ਘਰ ਦੇ ਸਾਰੇ ਜੀਆਂ ਨੂੰ ਕਹਿਣ ਲੱਗ ਪੈਂਦੇ ਨੇ, "ਸਾਰੇ ਕਮਰੇ 'ਚ ਹੋ ਜਾਓ, ਸਾਰੇ ਕਮਰੇ 'ਚ ਹੋ ਜਾਓ, ਇੱਕ ਕਮਰੇ 'ਚ ਹੋ ਜਾਓ।" ਤੇ ਫਿਰ ਉਹਦੇ ਤੋਂ ਉਹਦੀ ਕਾਰ ਦੀ RC ਵੀ ਮੰਗਦੇ ਨੇ। ਉਹ ਅੱਗੋਂ ਬਹਿਸਣ ਲੱਗ ਜਾਂਦਾ ਹੈ, ਤਾਂ ਫਿਰ ਬੱਚੇ, ਨਿੱਕੇ ਨਿੱਕੇ ਨਿਆਣੇ ਵੀ ਉਹਨਾਂ ਦੋਨਾਂ ਦੀਆਂ ਮਿੰਨਤਾਂ ਕਰਦੇ ਨੇ, ਕਿਉਂਕਿ ਉਹ ਹਥਿਆਰ ਕੱਢ ਕੇ ਪਿਸਤੌਲ ਉਹਨਾਂ ਨੂੰ ਤਾਣੀ ਖੜ੍ਹੇ ਸੀ। ਨਿੱਕਾ ਜਿਹਾ ਬੱਚਾ ਵੀਡੀਓ 'ਚ ਮਿੰਨਤਾਂ ਕੱਢ ਰਿਹਾ ਹੈ ਵੀ ਅੰਕਲ ਜੀ, ਮੇਰੇ ਪਾਪਾ ਨੂੰ ਕੁਝ ਨਾ ਕਹੋ, ਅੰਕਲ ਜੀ, ਮੇਰੇ ਪਾਪਾ ਨੂੰ ਕੁਝ ਨਾ ਕਹੋ। ਪਰ ਫਿਰ ਵੀ ਉਹ ਦੋਨੋਂ ਵਿਅਕਤੀ ਉਸ ਬੰਦੇ ਸੁਖਚੈਨ ਸਿੰਘ ਨੂੰ, ਜਿਹਦੀ ਉਮਰ 45-50 ਸਾਲ ਮਸਾਂ ਹੋਣੀ ਹੈ, ਉਹਨੂੰ ਗੋਲੀਆਂ ਮਾਰਦੇ ਨੇ ਤੇ ਫਿਰ ਉੱਥੋਂ ਉਹ ਬੜੇ ਆਰਾਮ ਦੇ ਨਾਲ ਚਲੇ ਜਾਂਦੇ ਨੇ। ਉਹ ਸਾਰਾ ਕੁਝ ਵੀਡੀਓ ਦੇ ਵਿੱਚ ਮੌਜੂਦ ਹੈ। ਹੁਣ ਇਹ ਕਿਉਂ ਹੋ ਰਿਹਾ ਹੈ? ਦੇਖੋ, ਕਿੱਥੋਂ ਤੱਕ ਪੰਜਾਬ ਦੇ ਹਾਲਾਤ ਖਰਾਬ ਨੇ, ਇਹਦਾ ਪਤਾ ਉਸ ਦਿਨ ਹੀ ਲੱਗ ਗਿਆ ਸੀ ਜਿਸ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬੁਲਟ ਪ੍ਰੂਫ ਕੈਬਨ 'ਚ ਖੜ੍ਹ ਕੇ 15 ਅਗਸਤ ਵਾਲੇ ਦਿਨ ਭਾਸ਼ਣ ਦਿੱਤਾ। ਉਸ ਦਿਨ ਇਹ ਗੱਲ ਪੱਕੀ ਹੋ ਗਈ ਸੀ ਕਿ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਉਹ ਚੰਗਾ ਨਹੀਂ ਰਹਿ ਗਿਆ, ਖਤਰਾ ਵੱਧ ਚੁੱਕਾ ਹੈ, ਕਿਉਂਕਿ ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਆਪਣੇ ਆਪ ਨੂੰ ਏਦਾਂ ਸ਼ੀਸ਼ਿਆਂ ਦੇ ਬਕਸੇ 'ਚ ਬੰਦ ਕਰਕੇ ਭਾਸ਼ਣ ਨਹੀਂ ਦਿੱਤਾ, ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕੀਤਾ। ਜੇ ਤਾਂ ਅਫਸਰਾਂ ਨੇ ਐਵੇਂ ਕੀਤਾ, ਫਿਰ ਅਫਸਰਾਂ ਨੇ ਜਾਣਬੁੱਝ ਕੇ ਸਵਾਲ ਭਗਵੰਤ ਮਾਨ ਦੀ ਪਾਰਟੀ ਦੇ ਉੱਪਰ ਉਠਵਾਏ ਨੇ। ਜੇ ਭਗਵੰਤ ਮਾਨ ਨੇ ਕੀਤਾ ਤਾਂ ਫਿਰ, ਜਾਂ ਉਹਦੀ ਪਾਰਟੀ ਨੇ ਕੀਤਾ ਤਾਂ ਫਿਰ ਵੀ ਸਵਾਲ ਬਹੁਤ ਵੱਡੇ ਨੇ।
ਕੁਝ ਵੀ ਹੋਵੇ, ਪਰ ਪੰਜਾਬ ਦੇ ਆਹ ਹਾਲਾਤ ਹੋ ਗਏ ਨੇ। ਅਸੀਂ ਰੋਜ਼ਾਨਾ ਇਹ ਤਾਂ ਸੁਣਦੇ ਹੀ ਹਾਂ ਵੀ ਦਿਨ ਦੀਵੀ ਜਾਂ ਰਾਤ ਨੂੰ ਹਨੇਰਾ ਹੋਏ ਤੋਂ ਲੋਕਾਂ ਨੂੰ ਜਾਂਦਿਆਂ ਨੂੰ ਲੁਟੇਰੇ ਪੈ ਗਏ, ਉਹਨਾਂ ਨੇ ਲੁੱਟ ਲਿਆ, ਸੱਟਾਂ ਮਾਰਤੀਆਂ, ਜਾਂ ਰਾਤ ਨੂੰ ਚੋਰੀਆਂ ਹੋ ਗਈਆਂ, ਲੁੱਟ, ਮਤਲਬ ਰਾਹ ਜਾਂਦੀ ਕਿਸੇ ਔਰਤ ਦੀ ਵਾਲੀ ਖੋਹ ਲਈ, ਚੈਨੀ ਖੋਹ ਲਈ, ਮੋਬਾਈਲ ਖੋਹ ਲਿਆ। ਇਹ ਤਾਂ ਰੋਜ਼ਾਨਾ ਪਤਾ ਨਹੀਂ ਕਿੰਨੀਆਂ ਹੀ ਘਟਨਾਵਾਂ CCTV ਕੈਮਰਿਆਂ 'ਚ ਕੈਦ ਹੁੰਦੀਆਂ ਨੇ, ਜਦੋਂ ਕਿ ਹਰ ਥਾਂ ਅਜੇ ਕੈਮਰੇ ਲੱਗੇ ਵੀ ਨਹੀਂ। ਪਰ ਆਹ ਜਿੱਥੋਂ ਤੱਕ ਅੱਜ ਘਟਨਾ ਵਾਪਰੀ ਹੈ ਕਿ ਘਰ ਦੇ ਅੰਦਰ ਦਾਖਲ ਹੋ ਕੇ CCTV ਕੈਮਰਿਆਂ ਦੇ ਚੱਲਦੇ ਹੋਇਆਂ ਸਭ ਕੁਝ ਸ਼ਰੇਆਮ ਬਿਨਾਂ ਕਿਸੇ ਲੁੱਕ ਲੁਕਾ ਤੋਂ ਇਹ ਵਿਅਕਤੀ ਕਰ ਗਏ ਨੇ ਤੇ ਫਿਰ ਫਰਾਰ ਹੋਣ 'ਚ ਕਾਮਯਾਬ ਹੋ ਗਏ ਨੇ ਔਰ ਅਜੇ ਤੱਕ ਉਹਨਾਂ ਬਾਰੇ ਕੋਈ ਥਹੁ ਪਤਾ ਕਰ ਨਹੀਂ ਸਕੀ ਪੁਲਿਸ। ਤਾਂ ਇਹ ਮਾਮਲਾ ਬਹੁਤ ਚਿੰਤਾਜਨਕ ਵੀ ਹੈ ਤੇ ਰਿਸਕੀ ਵੀ ਹੈ। ਮੈਨੂੰ ਲੱਗਦਾ ਹੈ ਜਿੱਥੇ ਸਰਕਾਰ ਨੂੰ, ਅਫਸਰਸ਼ਾਹੀ ਤੇ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ, ਉੱਥੇ ਆਮ ਪਬਲਿਕ ਨੂੰ ਵੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਸਮਝਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਜੇ ਹਾਲਾਤ ਇਸੇ ਤਰ੍ਹਾਂ ਵਧਦੇ ਗਏ ਤਾਂ ਫਿਰ ਬਣੇਗਾ ਕੀ? ਤੁਸੀਂ ਆਪਣੇ ਅੰਦਰ ਇੱਕ ਗੱਲ ਸੋਚੋ, ਆਪਣੇ ਦਿਲ ਤੇ ਹੱਥ ਰੱਖ ਕੇ ਸੋਚੋ ਕਿ ਜਦੋਂ ਵੀ ਤੁਸੀਂ ਕਿਤੇ ਘਰੋਂ ਬਾਹਰ ਜਾਂਦੇ ਹੋ, ਭਲਾ 10 ਕਿਲੋਮੀਟਰ ਹੀ ਜਾਣਾ ਹੋਵੇ, ਜੇ ਤੁਸੀਂ ਸ਼ਾਮ ਨੂੰ ਜਾਓ, ਮਤਲਬ 6 ਵਜੇ ਤੋਂ ਬਾਅਦ ਜਾਣਾ ਹੋਵੇ, ਤਾਂ ਕੀ ਤੁਹਾਡਾ ਮਨ ਕਰਦਾ ਜਾਣ ਨੂੰ? ਕੀ ਤੁਹਾਨੂੰ ਡਰ ਨਹੀਂ ਲੱਗਦਾ ਕਿ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਤੇ ਜੇ ਤੁਸੀਂ ਦਿਨੇ ਵੀ ਜਾਣਾ ਹੋਵੇ ਕੋਈ 20-25 ਕਿਲੋਮੀਟਰ, ਤਾਂ ਕੀ ਤੁਹਾਡੇ ਮਨ 'ਚ ਇਹ ਨਹੀਂ ਆਉਂਦਾ ਵੀ ਯਾਰ ਐਂ ਨਾ ਹੋ ਜੇ ਕਿਤੇ, ਆਹ ਨਾ ਹੋ ਜੇ? ਹੋ ਸਕਦਾ ਆਉਂਦਾ ਹੋਵੇ, ਸਾਡੇ ਤਾਂ ਆਉਂਦਾ ਹੈ, ਕਿਉਂਕਿ ਹਾਲਾਤ ਹੀ ਅਜਿਹੇ ਬਣ ਗਏ ਨੇ। ਚਾਰ ਚੁਫੇਰੇ ਰੋਜ਼ ਅਣਗਿਣਤ ਘਟਨਾਵਾਂ ਜਦੋਂ ਸੁਣਦਾ ਬੰਦਾ, ਆਪਣੇ ਆਪ ਉਹਦਾ ਮਨ ਡਰਨ ਲੱਗ ਜਾਂਦਾ ਹੈ ਵੀ ਯਾਰ ਆਹ ਨਾ ਹੋ ਜੇ, ਆਹ ਨਾ ਹੋ ਜੇ, ਐ ਨਾ ਹੋ ਜੇ, ਉਹ ਨਾ ਹੋ ਜੇ, ਐ ਨਾ ਹੋ ਜੇ। ਤਾਂ ਪੰਜਾਬ ਦੇ ਵਿੱਚ ਪਨਪ ਰਹੇ ਇਸ ਮਾਹੌਲ ਨੂੰ ਪੰਜਾਬ ਸਰਕਾਰ ਨੂੰ ਨੱਥ ਮਾਰਨੀ ਚਾਹੀਦੀ ਹੈ। ਪੰਜਾਬ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇੱਥੇ ਪੂਰੀ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਹੈ। ਲੋਕਾਂ ਦੇ ਦੋਸ਼ ਨੇ ਕਿ ਪੁਲਿਸ ਦੇ ਕੋਲ ਅਸੀਂ ਮਾਮਲੇ ਲੈ ਕੇ ਜਾਂਦੇ ਹਾਂ ਤੇ ਲੁਟੇਰੇ, ਚੋਰ ਜਾਂ ਬਦਮਾਸ਼ ਅਸੀਂ ਘਰ ਪਿੱਛੋਂ ਆਉਣੇ ਆ, ਪੁਲਿਸ ਉਹਨਾਂ ਨੂੰ ਪਹਿਲਾਂ ਭੇਜ ਦਿੰਦੀ ਹੈ। ਹੁਣ ਇਹ ਕਿਉਂ ਇੰਜ ਹੁੰਦਾ ਹੈ? ਲੋਕ ਕਿਉਂ ਇੰਜ ਕਹਿੰਦੇ ਨੇ? ਬਹੁਤ ਥਾਵਾਂ ਤੋਂ ਵੱਖ-ਵੱਖ ਚੈਨਲਾਂ ਤੇ ਲੋਕਾਂ ਨੇ ਬਹੁਤ ਵਾਰ ਇਹ ਗੱਲਾਂ ਬੋਲੀਆਂ ਨੇ। ਕਿਉਂ ਬੋਲੀਆਂ ਨੇ? ਇਹਦੇ ਉੱਪਰ ਸੋਚਣਾ ਪਏਗਾ। ਇਸ ਗੱਲ 'ਚ ਕਿੰਨੀ ਸੱਚਾਈ ਹੈ, ਇਹ ਤੁਸੀਂ ਦੱਸਿਓ। ਬਹੁਤ ਮਿਹਰਬਾਨੀ, ਸ਼ੁਕਰੀਆ।